ਗੱਭਣ ਵੀ ਹੈਗੀ?
ਹਾਂ, ਗੱਭਣ ਨੂੰ ਵੀਰੇ ਪਿਛਲੇ ਤੇਈ ਤਰੀਕ ਨੂੰ ਟੀਕਾ ਭਰਾਇਆ ਵਾ, ਮਹੀਨਾ ਕੁ ਹੈਗਾ ਹੋ ਗਿਆ।
ਅੱਜ ਹੋ ਗਈ ਚੌਵੀ ਹੈ ਨਾ?
ਹਾਂਜੀ ਹਾਂਜੀ।
ਇੱਕ ਮਹੀਨਾ ਹੋ ਗਿਆ।
ਹਾਂ, ਇੱਕ ਮਹੀਨਾ ਹੋ ਗਿਆ।
ਠੀਕ ਆ। ਵੀਹ ਇੱਕੀ ਦਿਨਾਂ ਤੋਂ ਤਾਂ ਪਸ਼ੂ ਰਿਪੀਟ ਕਰ ਜਾਂਦਾ, ਜੇ ਕੋਈ ਗੜਬੜ ਤਾਂ ਨਹੀਂ ਕਰੀ, ਕੁਛ ਕਰਿਆ ਤਾਰਾਂ ਤੂਰਾਂ?
ਹਲੇ ਕੋਈ ਗੜਬੜ ਨਹੀਂ ਕਰੀ ਵੀਰੇ ਨੇ, ਨਾ ਕੁਛ ਨਹੀਂ ਕਰਿਆ ਵੀਰੇ।
ਕੁਛ ਨਹੀਂ ਕਰਿਆ? ਉਹ ਫਿਰ ਤਾਂ ਰਹਿਣ ਦੇ ਚਾਂਸ ਸੀ ਜ਼ਿਆਦਾ ਤਾਂ, ਹਨਾ?
ਹਾਂ, ਰਹਿਣ ਦੇ ਵੱਧ ਆ ਗਏ।
ਠੀਕ ਹੈ।
ਦੁੱਧ ਵੀ ਸਰ ਦਸ ਲੀਟਰ ਆ ਵੀਰੇ।
ਦਸ ਲੀਟਰ ਦੋਨਾਂ ਟਾਈਮਾਂ ਦਾ?
ਹਾਂ, ਦੋਨਾਂ ਟਾਈਮਾਂ ਦਾ।
ਦੋਨੇ ਟਾਈਮ ਮਿਲਦੀ ਹੈ?
ਹਾਂ, ਦੋਨੇ ਟਾਈਮ ਮਿਲਦੀ ਆ, ਹੱਸ ਕੇ ਮਿਲਦੀ ਹੈ।
ਠੀਕ ਹੈ। ਤੇ ਊਂ ਮਿਲਣ ਮੁਲਣ ਚ ਕਿਵੇਂ ਆ? ਓਕੇ ਆ ਜਮਾਂ?
ਬਹੁਤ ਸੀਲ ਹੈ, ਠੰਡੀ ਸੀਲ ਹੈ।
ਠੰਡੀ ਸੀਲ ਆ?
ਹਾਂ।
ਊਂ ਜਿਵੇਂ ਸਾਹੀਵਾਲ ਕਹਿ ਜਾਂਦੇ ਗਰਮ ਹੁੰਦੀਆਂ।
ਨਾ ਨਾ ਵੀ ਭੋਰਾ ਵੀ ਗਰਮ ਪਣਾ ਇਸ ਤਾਂ ਹੈ ਹੀ ਨਹੀਂਗਾ, ਜਮਾ ਠੰਡੀ ਹੈ, ਕੋਈ ਕੋਈ ਲੋੜ ਨਹੀਂ ਇਹਨੂੰ, ਕੋਈ ਲੋੜ ਨਹੀਂ ਗੀ।
ਜਮਾਂ ਠੰਡੀ ਆ? ਅੱਛਾ, ਬੱਚੇ ਦੀ ਕੋਈ ਲੋੜ ਨਹੀਂ?
ਬੱਚਾ ਬੰਨਣਾ ਬੰਨ ਲਓ, ਨਹੀਂ ਲੋੜ ਕੋਈ ਬੱਚੇ ਦੀ, ਬਿਨਾਂ ਬੱਚੇ ਤੋਂ ਮਿਲਦੀ ਆ।
ਚਾਹੇ ਛੱਡ, ਹਾਂ, ਬਿਨਾਂ ਬੱਚੇ ਦੀ ਮਿਲ ਪੈਂਦੀ ਆ। ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਸਾਹੀਵਾਲ ਵਹਿੜ ਦੇਖ ਰਹੇ ਹੋਗੇ, ਇਹ ਵਿਕਾਊ ਆ ਗਈ। ਦੂਜਾ ਸੂਆ ਸੂਈ ਵੀ ਹੈਗੀ, ਦੋ ਤੋਂ ਢਾਈ ਕੁ ਮਹੀਨੇ ਤਕਰੀਬਨ ਇਹਨੂੰ ਸੂਈ ਨੂੰ ਹੋਏ ਹੈਗੇ ਤੇ ਮਹੀਨੇ ਕੁ ਦਾ ਇਹਦੇ ਟੀਕਾ ਲੱਗਿਆ ਹੋ ਗਿਆ ਤੇ ਦਸ ਕੁ ਲੀਟਰ ਦੁੱਧ ਹੈਗਾ। ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਪਸ਼ੂ ਰੱਖੇ ਵੇ ਹੈਗੇ। ਤੇ ਉਧਰ ਦੇਖ ਸਕਦੇ ਹੋ, ਦੋ ਕੁ ਪਸ਼ੂ ਉਧਰ ਹੈਗੇ ਤੇ ਘਰ ਦੀ ਲੋੜ ਵਾਸਤੇ ਰੱਖੇ ਵੇ ਹੈਗੇ। ਤੇ ਬੱਚਾ ਇਹਦੇ ਮਗਰ ਹੈਗਾ ਗਾ ਵੱਛਾ, ਇੱਧਰ ਬੈਠਾ ਤੁਸੀਂ ਦੇਖ ਸਕਦੇ ਹੋ, ਦੇਸੀ ਨਸਲ ਦੇ ਵਿੱਚ ਹੈਗਾ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਉਹ ਵਹਿੜ ਸੋਹਣੀ ਹੈਗੀ, ਸਾਫ ਸੁਥਰੀ ਆ, ਥਣ ਥੁਣ ਵੀ ਚੰਗੇ ਹੈਗੇ, ਵਧੀਆ ਮੋਟੇ ਥਣ ਆ ਮੁੱਠੀ ਦੀ ਚਵਾਈ ਵਾਲੇ, ਤੇ ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ ਤੇ ਸੰਭੀ ਵੀ ਪੂਰੀ ਚੰਗੀ ਹੈਗੀ, ਕਿਸੇ ਪੱਖਾਂ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ। ਬਾਕੀ ਠੰਡੀ ਸੀਲ ਲੱਗਦੀ ਆ ਤੇ ਤਸੱਲੀ ਤੁਸੀਂ ਕਰਨੀ ਆ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ।
ਰੇਟ ਦੇ ਰੇਟ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਵੀਰੇ ਆਦਮਪੁਰੇ ਪਿੰਡ ਹੈਗਾ, ਕਾਲੂ ਕਹਿੰਦੇ ਵੱਧ ਤਾਂ, ਨਾਮ ਮੇਰਾ ਗੁਰਪ੍ਰੀਤ ਹੈਗਾ।
ਹਾਂਜੀ, ਠੀਕ ਹੈ ਜੀ। ਉਹ ਪਿੰਡ 'ਚ ਕਾਲੂ ਕਹਿ ਦਿੰਦੇ ਆ ਨਾ?
ਹਾਂਜੀ, ਪਿੰਡ 'ਚ ਕਾਲੂ ਕਹਿੰਦੇ ਨੇ।
ਠੀਕ ਹੈ। ਤੇ ਜਿਹੜੀ ਆਪਾਂ ਬਾਈ ਇਹ ਸਾਹੀਵਾਲ ਵਹਿੜ ਵੇਚਣ ਲੱਗੇ ਆਂਗੇ, ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ ਇਹ?
ਹਾਂਜੀ ਹਾਂਜੀ ਵੀਰੇ। ਇਹ ਦੂਜੇ ਸੂਏ ਵੀਰੇ, ਸੂਈ ਨੂੰ ਵੀਰੇ ਦੋ ਕੁ ਢਾਈ ਮਹੀਨੇ ਵਿੱਚ ਵਿੱਚ ਹੋਏ ਆ ਵੀਰੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਦੋ ਤੋਂ ਢਾਈ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ। ਤੇ ਗੱਭਣ ਵੀ ਹੈਗੀ?
ਹਾਂ, ਗੱਭਣ ਨੂੰ ਵੀਰੇ ਪਿਛਲੇ ਤੇਈ ਤਰੀਕ ਨੂੰ ਟੀਕਾ ਭਰਾਇਆ ਵਾ, ਮਹੀਨਾ ਕੁ ਹੈਗਾ ਹੋ ਗਿਆ।
ਅੱਜ ਹੋ ਗਈ ਚੌਵੀ ਹੈ ਨਾ? ਇੱਕ ਮਹੀਨਾ ਹੋ ਗਿਆ।
ਹਾਂਜੀ ਹਾਂਜੀ ਵੀਰੇ। ਹਾਂ, ਇੱਕ ਮਹੀਨਾ ਹੋ ਗਿਆ।
ਠੀਕ ਹੈ। ਵੀਹ ਇੱਕੀ ਦਿਨਾਂ ਤੋਂ ਤਾਂ ਪਸ਼ੂ ਰਿਪੀਟ ਕਰ ਜਾਂਦਾ, ਜੇ ਕੋਈ ਗੜਬੜ ਤਾਂ ਨਹੀਂ ਕਰੀ, ਕੁਛ ਕਰਿਆ ਤਾਰਾਂ ਤੂਰਾਂ?
ਹਲੇ ਕੋਈ ਗੜਬੜ ਨਹੀਂ ਕਰੀ ਵੀਰੇ ਨੇ, ਨਾ ਕੁਛ ਨਹੀਂ ਕਰਿਆ ਵੀਰੇ।
ਕੁਛ ਨਹੀਂ ਕਰਿਆ? ਉਹ ਫਿਰ ਤਾਂ ਰਹਿਣ ਦੇ ਚਾਂਸ ਸੀ ਜ਼ਿਆਦਾ ਤਾਂ, ਹਨਾ?
ਹਾਂ, ਰਹਿਣ ਦੇ ਵੱਧ ਆ ਗਏ।
ਠੀਕ ਹੈ।
ਹਾਂ
ਤੇ ਊਂ ਆਪਾਂ ਜਾਣੀ ਫਿਰ ਖਾਲੀ ਦੇ ਹਿਸਾਬ 'ਤੇ ਹੀ ਦੇਣੀ ਹੈਗੀ?
ਹਾਂ ਹਾਂ ਖਾਲੀ ਹਿਸਾਬ ਦੇ ਦਾਂਗੇ ਜਾਂ ਗੱਭਣ ਦੇ ਵੇਖ ਲਓ, ਜਿਵੇਂ ਕੋਈ ਲੋੜ ਲੱਗੂ ਬਾਈ ਨੂੰ ਲੈ ਲਾਂਗੇ।
ਉਹ ਅਗਲਾ ਸਮਝਣ ਆਪਦੀ ਨਾਲ ਲੈ ਜੇ, ਹਨਾ?
ਹਾਂ ਵੀ ਸਮਝ ਲੈ ਸਕਦਾ ਬਾਈ।
ਹਾਂ, ਵੀ ਗੱਭਣ ਰਹਿ ਵੀ ਸਕਦੀ ਆ ਤੇ ਖਾਲੀ ਵੀ ਨਿਕਲ ਸਕਦੀ ਆ, ਕਿਉਂਕਿ ਚੈੱਕ ਪਾਸ 'ਚ ਨਹੀਂ ਆਉਂਦੀ ਹੈ ਨਾ।
ਹਾਂ, ਖਾਲੀ ਵੀ ਨਿਕਲ ਸਕਦੀ। ਹਾਂ ਹਾਂ, ਚੈੱਕ ਪਾਸ ਨਹੀਂ ਆ ਜਾਏਗਾ।
ਤੇ ਬਾਕੀ ਅਗਲੇ ਦੀ ਕਿਸਮਤ ਆ, ਗੱਭਣ ਰਹਿ ਵੀ ਸਕਦੀ ਹੈ ਨਾ।
ਹਾਂ ਰਹੀ
ਠੀਕ ਹੈ। ਤੇ ਇਹਦਾ ਹੁਣ ਦੁੱਧ ਕਿੰਨਾ ਹੋਊਗਾ ਬਾਈ?
ਦੁੱਧ ਵੀ ਦਸ ਲੀਟਰ ਹੈ।
ਦਸ ਲੀਟਰ ਦੋਨਾਂ ਟਾਈਮਾਂ ਦਾ?
ਹਾਂ, ਦੋਨਾਂ ਟਾਈਮਾਂ ਦਾ।
ਦੋਨੇ ਟਾਈਮ ਮਿਲਦੀ ਆ?
ਹਾਂ, ਦੋਨੇ ਟਾਈਮ ਮਿਲਦੀ ਆ, ਹੱਸ ਕੇ ਮਿਲਦੀ ਹੈ।
ਠੀਕ ਹੈ। ਤੇ ਊਂ ਮਿਲਣ ਮੁਲਣ 'ਚ ਕਿਵੇਂ ਆ? ਓਕੇ ਆ ਜਮਾਂ?
ਬਹੁਤ ਸੀਲ ਹੈ, ਠੰਡੀ ਸੀਲ ਹੈ।
ਠੰਡੀ ਸੀਲ ਆ?
ਹਾਂ,
ਊਂ ਜਿਵੇਂ ਸਾਹੀਵਾਲ ਕਹਿ ਜਾਂਦੇ ਗਰਮ ਹੁੰਦੀਆਂ,
ਨਾ ਨਾ ਵੀ ਭੋਰਾ ਵੀ ਗਰਮ ਪਣਾ ਇਹ ਤਾਂ ਹੈ ਹੀ ਨਹੀਂਗਾ, ਜਮਾ ਠੰਡੀ ਹੈ ਪੂਰੀ।
ਜਮਾਂ ਠੰਡੀ ਆ? ਠੀਕ ਹੈ। ਉਹ ਬਾਕੀ ਉਹ ਦੇਖਣ 'ਤੇ ਵੀ ਲੱਗਦਾ ਹੈ ਨਾ ਵੀ ਠੰਡੀ ਆ, ਆਪਦੀ ਮੌਜ ਨਾਲ ਪੱਠੇ ਖਾਈ ਜਾਂਦੀ ਆ ਨਾ।
ਹਾਂ, ਵੇਖਣ ਵੀ ਲੱਗਦੀ ਭੋਰਾ ਵੀ ਨਹੀਂ, ਜਮਾ ਹੀ ਨਹੀਂ। ਹਾਂ, ਪੱਠੇ ਖਾਈ ਜਾਂਦੀ ਹੈ।
ਤੇ ਨਹੀਂ ਪਸ਼ੂ ਉਹੋ ਜਿਹਾ ਹੋਵੇ ਮਾੜਾ ਮੋਟਾ ਕਰਦਾ ਹੀ ਆ ਨਾ।
ਹਾਂ, ਵੀ ਲੱਤਾਂ ਮਾਰਦਾ ਕੋਲੇ ਖੜ ਦਿੰਦਾ ਜੀ ਪਸ਼ੂ।
ਹੂੰ।
ਹੂੰ।
ਤੇ ਥਣ ਥੁਣ ਕਿਵੇਂ ਆ?
ਥਣ ਥੂ ਓਕੇ ਦੇ ਚਾਰੇ ਥਣ ਓਕੇ ਆ, ਮੁੱਠੀ ਥਣ ਹੈਗੇ ਓਕੇ ਆ।
ਜਮਾਂ ਇੱਕੋ ਜਿਹੇ ਆ? ਓਕੇ ਜਮਾਂ ਧਾਰਾਂ ਧੂਰਾਂ ਹੈ ਨਾ?
ਹਾਂ ਹਾਂ, ਧਾਰਾਂ ਧੂਰਾਂ ਜਮਾਂ ਸਹੀ ਹੈ ਜੀ।
ਠੀਕ ਹੈ। ਤੇ ਇਹ ਮਿਲਦੀ ਫਿਰ ਕਿਵੇਂ ਆ, ਬੱਚੇ 'ਤੇ ਆ ਕਿ ਜਾਂ ਬਿਨਾਂ ਬੱਚੇ ਦੇ ਮਿਲ ਪੈਂਦੀ ਆ?
ਵੀਰੇ ਬੱਚੇ ਤੋਂ ਬਿਨਾਂ ਹੀ ਮਿਲ ਪੈਂਦੇ, ਨਿਆਣਾ ਪਾਉਣਾ ਪੈਂਦਾ ਹੈਗਾ।
ਠੀਕ ਹੈ।
ਨਿਆਣਾ ਪਾ ਕੇ ਥੱਲੇ ਬਹਿ ਜਾਓ, ਥਣ ਧੋ ਲਓ, ਬਸ ਆਰਾਮ ਨਾਲ ਮਿਲ ਪੈਂਦੀ ਹੈਗੀ।
ਹੂੰ।
ਤੇ ਮੂਹਰੇ ਚਾਹੇ ਫੀਡ ਪਾ ਲਾ ਜਾ, ਫੀਡ ਪਾ ਕੇ ਬਹਿ ਜਾ ਥੱਲੇ, ਕੋਈ ਗੱਲ ਨੀ, ਬੱਚੇ ਦੀ ਕੋਈ ਲੋੜ ਨਹੀਂ ਇਹਨੂੰ, ਕੋਈ ਲੋੜ ਨਹੀਂ ਗੀ।
ਠੀਕ ਹੈ। ਠੀਕ ਹੈ। ਅੱਛਾ, ਬੱਚੇ ਦੀ ਕੋਈ ਲੋੜ ਨਹੀਂ, ਚਾਹੇ ਛੱਡ।
ਬੱਚਾ ਬੰਨਣਾ ਬੰਨ ਲਓ, ਨਹੀਂ ਲੋੜ ਕੋਈ ਨਹੀਂ ਬੱਚੇ ਦੀ, ਬਿਨਾਂ ਬੱਚੇ ਤੋਂ ਮਿਲਦੀ ਹੈ।
ਹਾਂ, ਬਿਨਾਂ ਬੱਚੇ ਦੀ ਮਿਲ ਪੈਂਦੀ ਆ। ਠੀਕ ਹੈ। ਚਲ ਇਹ ਵੀ ਵਧੀਆ ਗਾਉਣੀ ਇੱਕ ਤਰ੍ਹਾਂ ਦਾ ਹੈ ਨਾ।
ਹਾਂ, ਫੀਡ ਪਾ ਲਾ ਮੂਹਰੇ, ਫੀਡ ਪਾ ਕੇ ਬਹਿ ਜਾ ਤੇ ਬੱਚੇ ਦੀ ਕੋਈ ਲੋੜ, ਬੱਚੇ ਦੀ ਝਾਕ ਨਹੀਂ ਕਰਦੀ।
ਹੂੰ। ਠੀਕ ਹੈ।
ਹੂੰ, ਬੈਠਣ ਸਾਰ ਦੁੱਧ ਲਾ ਲੈਂਦੀ ਆਉਂਦੀ।
ਠੀਕ ਹੈ, ਉਹਦੀ ਲਾ ਲੈਂਦੀ ਹੈ।
ਹਾਂ ਹਾਂ
ਠੀਕ ਹੈ। ਤੇ ਇਹ ਮਤਲਬ ਇਹਦਾ ਦੁੱਧ ਆ ਜਿਹੜਾ ਹੈ ਨਾ, ਇਹ ਵੀ ਫੈਟ ਫੂਟ ਵਧੀਆ ਆਉਂਦੀ ਹੋਣੀ ਹੈਗੀ?
ਹਾਂ, ਫੈਟ ਕੋਈ ਸਿਰਾ ਆਉਂਦੀ ਪੂਰੇ ਛੇ ਊਂ ਛੇ ਪੰਜ ਪੰਜ ਅੱਠ ਇੰਨੀ ਫੈਟ ਆਉਂਦੀ ਹੈ।
ਅੱਛਾ, ਐਂ ਫੈਟ ਆਉਂਦੀ ਆ।
ਹਾਂਜੀ।
ਉਹ ਦੁੱਧ ਫਿਰ ਪੂਰਾ ਵਧੀਆ ਮੱਝਾਂ ਵਰਗਾ ਹੀ ਆ ਹੈ ਨਾ।
ਹਾਂ, ਦੁੱਧ ਮੱਝਾਂ ਦਾ ਵੀਰੇ।
ਹੂੰ, ਜਿਵੇਂ ਹੁਣ ਘਰੇ ਵਰਤਣਾ ਤਾਂ ਵੀ ਵਧੀਆ ਹੈ ਨਾ, ਅਤੇ ਬਾਕੀ ਡੈਅਰੀ 'ਤੇ ਪਾਉਣਾ ਤਾਂ ਵੀ ਪੈਸੇ ਚੰਗੇ ਰੇਟ ਮਤਲਬ ਮਿਲ ਜਾਂਦਾ ਹੈ ਨਾ।
ਹਾਂ, ਪੂਰਾ ਸਿਰਾ ਦੁੱਧ ਹੈ। ਹਾਂ, ਚੰਗਾ ਰੇਟ ਦੇ ਰਿਹਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਉਹ ਇਹ ਵੀ ਗਾਉਣਾ ਬਾਕੀ ਘਰੇ ਰੱਖਣੀ ਆ, ਊਂ ਵੀ ਵਧੀਆ ਕਿਸੇ ਨੇ ਊਂ ਲਿਜਾਣੀ ਆ ਹੈ ਨਾ।
ਹਾਂ ਹਾਂ ਵੀਰੇ।
ਠੀਕ ਹੈ। ਅਤੇ ਮੁੱਲ ਆਪਾਂ ਕਿੰਨਾ ਰੱਖਦੇ ਹਾਂ ਬਈ ਇਹਦਾ?
ਵੀਰੇ ਪੰਜਾਹ ਕੁ ਰੱਖਦੇ ਆਪਾਂ।
ਪੰਜਾਹ ਹਜ਼ਾਰ।
ਹਾਂ ਵੀਰੇ,
ਠੀਕ ਹੈ, ਬਾਕੀ ਹੋ ਜੂ ਮੌਕੇ 'ਤੇ ਮਾੜਾ ਮੋਟਾ ਮਾਨਤਾਨ ਹੈ ਨਾ।
ਮੌਕੇ ਤੇ ਮਾਨਤਾਨ ਹੋ ਜੂਗਾ।
ਠੀਕ ਹੈ। ਅਤੇ ਖੋਲ੍ਹ ਕੇ ਇਹਦਾ ਗੇੜਾ ਦਵਾ ਦਿਓ ਬਾਈ।
ਹਾਂ ਵੀਰੇ, ਦੇ ਦਾਂਗੇ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਸਾਰੀ ਲੈਤੀ ਹੈਗੀ। ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਨੰਬਰ ਚੱਲੀ ਜਾਂਦਾ, ਅਤੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਤੁਰਦੀ ਨੂੰ ਇੱਕ ਵਾਰੀ ਤੁਸੀਂ ਦੇਖ ਸਕਦੇ ਹੋਗੇ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਇਹਦੀ, ਬਾਡੀ ਬਣਤਰ ਬਹੁਤ ਚੰਗੀ ਹੈਗੀ, ਰੰਗ ਬਹੁਤ ਸੋਹਣਾ ਹੈਗਾ, ਫੇਸ ਵੀ ਬਹੁਤ ਸੋਹਣਾ ਹੈਗਾ, ਥਣ ਵੀ ਬਹੁਤ ਚੰਗੇ ਹੈਗੇ ਅਤੇ ਚੰਗੀ ਸਮੀ ਬਲੀ ਹੈਗੀ ਅਤੇ ਬਾਕੀ ਠੰਡੀ ਸੀਲ ਹੈਗੀ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ। ਅਤੇ ਬਾਕੀ ਤਸੱਲੀ ਆਪਦੀ ਤੁਸੀਂ ਕਰਨੀ ਆ। ਬੈਕ ਸਾਈਡ ਤੋਂ ਵੀ ਤੁਹਾਨੂੰ ਥਣ ਦਿਖਾ ਦਿੰਦੇ ਹਾਂ, ਮੁੱਠੀ ਦੀ ਚਵਾਈ ਵਾਲੇ ਥਣ ਆਗੇ, ਬਹੁਤ ਵਧੀਆ। ਬਾਕੀ ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ। ਅਤੇ ਹੈ ਸਾਹੀਵਾਲ ਦੇ ਵਿੱਚ ਆ, ਪਰ ਬਾਕੀ ਤੁਸੀਂ ਸਮਝਣਾ ਵੀ ਕਿਹੜੀ ਨਸਲ ਆ, ਮਾੜੀ ਮੋਟੀ ਗਿਰ ਦਾ ਕ੍ਰੋਸ ਵੀ ਹੋ ਸਕਦੀ ਹੈਗੀ, ਅਤੇ ਬਾਕੀ ਤੁਸੀਂ ਆਪਦੀ ਸਮਝ ਵਰਤ ਕੇ ਖਰੀਦ ਸਕਦੇ ਹੋ ਜੀ।
ਇੱਕ ਨਾ ਹੁਣ ਵੈਕਸੀਨੇਸ਼ਨ ਹੋ ਰਹੀ ਹੈਗੀ ਲੰਪੀ ਦੀ, ਤੇ ਉਹ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਵੀ ਇਹਦੇ ਲੱਗੀ ਵੀ ਹੈਗੀ। ਬਾਈ, ਹੁਣ ਜਿਹੜੇ ਆਪਣੇ ਟੀਕੇ ਲੱਗ ਰਹੇ ਸੀ ਹਨਾ ਸਰਕਾਰ ਵੱਲੋਂ ਲੰਪੀ ਦੇ ਗਾਈਆਂ ਵਾਸਤੇ ਹਨਾ, ਉਹ ਲੱਗ ਗਏ ਇਹਦੇ?
ਹਾਂ ਹਾਂ ਵੀਰੇ। ਹਾਂ ਹਾਂ ਜੀ, ਲੱਗ ਰਹੇ। ਹਾਂ ਹਾਂ ਹਾਂ, ਲੱਗ ਗਏ ਤੇ ਪਰਸੋਂ ਲੱਗ ਗਿਆ।
ਅੱਛਾ, ਉਹ ਲੱਗੇ ਵੇ ਆ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੇ ਚਲੋ ਇਹ ਵੀ ਫਿਰ ਵਧੀਆ ਗੱਲ ਆ ਹਨਾ।
ਹਾਂ ਹਾਂ ਵੀਰੇ।
ਦੋਸਤੋ, ਤਕਰੀਬਨ ਵੈਕਸੀਨੇਸ਼ਨ ਇਹਦੀ ਲੰਪੀ ਵਾਲੀ ਹੋ ਗਈ ਹੈਗੀ, ਕਿਉਂਕਿ ਗਾਈਆਂ ਦੇ ਵਿੱਚ ਹੀ ਇਹ ਪ੍ਰੋਬਲਮ ਹੁੰਦੀ ਹੈਗੀ ਲੰਪੀ ਦੀ, ਤੇ ਮੱਝਾਂ ਦੇ ਤਾਂ ਉਹ ਲੱਗਦੇ ਨਹੀਂ, ਉਹ ਵੀ ਇਹਦੇ ਲੱਗੇ ਵੇ ਹੈਗੇ ਤੇ ਪ੍ਰੋਪਰ ਇਹਦੀ ਵੈਕਸੀਨੇਸ਼ਨ ਹੋਈ ਵੀ ਹੈਗੀ ਤੇ ਵਧੀਆ ਗੱਲ ਹੈਗੀ, ਕੋਈ ਉੱਦਾਂ ਦਾ ਵੀ ਡਰ ਨਹੀਂ ਹੈਗਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।